ਇਸ ਵੇਲੇ ਜੋ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦਰਅਸਲ ਇਹ ਉਹਨਾਂ ਦੋ ਨੌਜਵਾਨਾਂ ਦੀਆਂ ਤਸਵੀਰਾਂ ਨੇ ਜਿਨ੍ਹਾਂ ਨੌਜਵਾਨਾਂ ਦੀ ਬਦੌਲਤ ਰਿਸ਼ਭ ਪੰਤ ਹੈ ਜਿਹੜਾ ਉਹਨਾਂ ਦੀ ਜਾਨ ਬਚੀ ਸੀ। ਜੀ ਹਾਂ, ਦੱਸਦੀ ਕਿ ਇਹਨਾਂ ਨੌਜਵਾਨਾਂ ਨੂੰ ਰਿਸ਼ਭ ਪੰਤ ਨੇ ਜਿਹੜੇ ਨਹੀਂ ਭੁੱਲ ਸਕੇ। ਤੇ ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ। ਦੱਸਦੀ ਕਿ ਦੋਵਾਂ ਨੌਜਵਾਨਾਂ ਨੂੰ ਤੋਹਫੇ ਦੇ ਵਿੱਚ ਰਿਸ਼ਭ ਪੰਤ ਦੇ ਵੱਲੋਂ ਸਕੂਟਰੀਆਂ ਨੇ ਜਿਹੜੀਆਂ ਗਿਫਟ ਕੀਤੀਆਂ ਗਈਆਂ ਨੇ। ਜੀ ਹਾਂ, ਭਾਰਤੀ ਮਸ਼ਹੂਰ ਕ੍ਰਿਕਟਰ ਰਿਸ਼ਭ ਪੰਤ ਦਾ ਤਾਂ ਦੱਸਦੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਭਾਰਤੀ ਕ੍ਰਿਕਟ ਰਿਸ਼ਭ ਪੰਤ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਸੀ। ਦੱਸਦੀ ਕਿ ਰੇਲਿੰਗ ਦੇ ਵਿੱਚ ਉਹਨਾਂ ਦੀ ਕਾਰ ਜਾ ਟਕਰਾਉਂਦੀ ਹੈ, ਜਿਸ ਤੋਂ ਬਾਅਦ ਕਾਰ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਜੀ ਹਾਂ, ਹਾਦਸੇ ਦਾ ਸ਼ਿਕਾਰ ਹੋਣ ਮਗਰੋਂ ਦੋਵਾਂ ਨੌਜਵਾਨਾਂ ਨੇ ਰਿਸ਼ਭ ਪੰਤ ਨੂੰ ਹਸਪਤਾਲ ਪਹੁੰਚਾਇਆ ਸੀ। ਜੀ ਹਾਂ, ਦੋ ਹਜ਼ਾਰ ਬਾਈ ਦੇ ਵਿੱਚ ਰਿਸ਼ਭ ਪੰਤ ਦਾ ਭਿਆਨਕ ਕਾਰ ਐਕਸੀਡੈਂਟ ਹੋਇਆ ਸੀ। ਉਹਨਾਂ ਦੀ ਕਾਰ ਹੈ ਜਿਹੜੀ ਰੇਲਿੰਗ 'ਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਕਾਰ ਹੈ ਜਿਹੜੀ ਉਸ ਤੋਂ ਭਿਆਨਕ ਅੱਗ ਲੱਗ ਜਾਂਦੀ ਹੈ। ਦੱਸਦੀ ਕਿ ਦੁਰਘਟਨਾ ਦੌਰਾਨ ਰਿਸ਼ਭ ਪੰਤ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋ ਗਏ ਸੀ। ਤਾਂ ਬਿਲਕੁਲ ਤਸਵੀਰਾਂ ਜੋ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਉਹੀ ਦੋ ਨੌਜਵਾਨਾਂ ਦੀਆਂ ਤਸਵੀਰਾਂ ਨੇ ਜਿਨ੍ਹਾਂ ਦੇ ਵੱਲੋਂ ਰਿਸ਼ਭ ਪੰਤ ਦੀ ਉਸ ਵੇਲੇ ਮਦਦ ਕੀਤੀ ਗਈ ਸੀ, ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਸੀ। ਜੀ ਹਾਂ, ਇਹਨਾਂ ਦੋ ਨੌਜਵਾਨਾਂ ਨੂੰ ਹੁਣ ਤੋਹਫੇ ਦੇ ਵਿੱਚ ਰਿਸ਼ਭ ਪੰਤ ਦੇ ਵੱਲੋਂ ਦੋ ਸਕੂਟੀਆਂ ਨੇ ਜਿਹੜੀਆਂ ਗਿਫਟ ਕੀਤੀਆਂ ਗਈਆਂ ਨੇ। ਬਿਲਕੁਲ ਰਿਸ਼ਭ ਪੰਤ ਵੀ ਇਹਨਾਂ ਦੋ ਨੌਜਵਾਨਾਂ ਨੂੰ ਜਿਹੜਾ ਨਹੀਂ ਭੁਲਾ ਸਕੇ ਨੇ।